ਮੈਂ ਗੱਲ ਕਰਨ ਲੱਗਿਆ ਅੱਜ ਜਿਹੜਾ ਬਜਟ ਪੇਸ਼ ਹੋਇਆ 2025-26 ਦਾ, ਬਦਲਦਾ ਪੰਜਾਬ ਬਜਟ 2025-26, ਤੇ ਜਿਹੜਾ ਕਹਿ ਲਓ ਔਰਤਾਂ ਦੇ ਮੁਫਤ ਸਫ਼ਰ ਲਈ 450 ਕਰੋੜ ਰੁਪਏ ਰੱਖੇ ਗਏ ਆ। ਮੈਂ ਇਹਦੇ ਮਸਲੇ ਤੇ ਗੱਲ ਕਰਨ ਲੱਗਿਆ ਤੇ ਮੈਂ ਸਾਡੇ ਕੋਲਾ ਵੇਚਣ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਕਿ ਕੋਲਾ ਵੇਚਣ ਵਾਲਿਓ ਲੋਕੋ, ਓ ਕੋਲੇ ਦੇ ਵਪਾਰੀਓ, ਕਿਉਂ ਚੰਦਨ ਦੀਆਂ ਲੱਕੜਾਂ ਨੂੰ ਤੁਸੀਂ ਸਾੜ ਸਾੜ ਕੇ ਕੋਲੇ ਦਾ ਲੱਕੜ, ਜਿਹੜਾ ਕਹਿ ਲਓ, ਚੰਦਨ ਦੀਆਂ ਲੱਕੜਾਂ ਨੂੰ ਕੋਲਾ ਬਣਾ ਬਣਾ ਵੇਚੀ ਜਾਂਦੇ ਆ? ਓ ਕੋਲੇ ਦੇ ਵਪਾਰੀਓ, ਓ ਝਾਤੀ ਮਾਰ ਲਓ ਪੰਜਾਬ ਦੇ ਲੋਕੋ, ਓਏ ਇਹ ਪੰਜਾਬ, ਓਏ ਇੱਕ ਚੰਦਨ ਦੀ ਲੱਕੜ ਆ ਜਿਹਨੂੰ ਤੁਸੀਂ ਕੋਲਾ ਬਣਾ ਬਣਾ ਕੇ ਵੇਚੋਗੇ। ਇਹ ਪੰਜਾਬ ਨੂੰ ਕੋਲਾ ਨਾ ਬਣਾਓ, ਤੁਹਾਡੇ ਅੱਗੇ ਬੇਨਤੀ ਆ। ਮੈਂ ਗੱਲ ਕਰਨ ਲੱਗਿਆ 450 ਕਰੋੜ ਰੁਪਈਆ ਜਿਹੜਾ ਆਮ ਆਦਮੀ ਪਾਰਟੀ ਨੇ ਮੁਫਤ ਬੱਸ ਸਫ਼ਰਾਂ ਲਈ ਰੱਖਿਆ। ਮੈਂ ਉਹਨਾਂ ਭੈਣਾਂ ਮਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ 40-50 ਰੁਪਈਏ ਆ ਜਿਹੜੇ ਉਹ ਬਚਾਉਣ ਵਾਸਤੇ ਆਧਾਰ ਕਾਰਡ ਨਾਲ ਰੱਖਦੇ ਆ ਤੇ ਤੁਸੀਂ ਆਪਦੇ ਬੱਚਿਆਂ ਵਾਸਤੇ ਨੌਕਰੀ ਮੰਗੋ। ਜੇਕਰ ਕੰਮ ਇਹੀ ਚੱਲਦਾ ਰਿਹਾ, ਇਹ ਸਰਕਾਰ ਨੇ ਅੱਜ ਦੀ ਆਖੀ ਯਾਦ ਰੱਖ ਲਓ, ਜਿਹੜੀ ਇਹ ਰੋਡਵੇਜ ਬੱਸਾਂ ਹੋਣਗੀਆਂ, ਸਰਕਾਰੀ ਬੱਸਾਂ ਹੋਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਟਾਇਰ ਪਵਾਉਣ ਨੂੰ ਪੈਸੇ ਨਹੀਂ ਹੋਣਗੇ। ਟਾਇਰ ਬਾਕੀ ਤਾਂ ਬੜੀ ਦੂਰ ਦੀ ਗੱਲ ਆ, ਜਦੋਂ ਟਾਇਰ ਪਵਾਉਣ ਨੂੰ ਪੈਸੇ ਨਾ ਹੋਏ ਤੇ ਜਿਹੜੇ ਰੋਡਵੇਜ ਆ, ਜਿਹੜੀਆਂ ਸਰਕਾਰੀ ਬੱਸਾਂ ਦੇ ਲੱਗੇ ਹੋਏ ਕਰਮਚਾਰੀ ਆ, ਇਹਨਾਂ ਨੂੰ ਪੈਸਾ ਤਾਂ ਮਿਲਣਾ ਕਿੱਥੋਂ ਆ? ਓਏ ਆਪਦੇ ਬੱਚਿਆਂ ਦੇ ਭਵਿੱਖ ਨੂੰ ਕੋਲਾ ਬਣਾ ਕੇ ਵੇਚਣ ਵਾਲਿਓ, ਉਹ ਜਿਹੜੇ ਜਿਨ੍ਹਾਂ ਦੇ ਬੱਚੇ ਹੈ ਨਹੀਂ ਗੇ, ਉਹ ਤਾਂ ਇਹ ਚੀਜ਼ਾਂ ਦੇ ਲਾਭ ਉਠਾਓ, ਕਿਉਂਕਿ ਤੁਹਾਡੇ ਬੱਚਿਆਂ ਨੂੰ ਕਿਹੜਾ ਨੌਕਰੀਆਂ ਚਾਹੀਦੀਆਂ, ਕਿਉਂਕਿ ਤੁਹਾਡੇ ਬੱਚਿਆਂ ਨੂੰ ਕਿਹੜਾ ਅੱਗੋਂ ਰੁਜ਼ਗਾਰ ਚਾਹੀਦਾ। ਪਰ ਮੈਂ ਬੇਨਤੀ ਕਰਦਾ, ਜਿਨ੍ਹਾਂ ਕੋਲ ਬੱਚੇ ਹੈ ਨਹੀਂ, ਉਹ ਗੁੱਸਾ ਨਾ ਕਰ ਜਾਣ, ਪਰ ਇਹ ਗੱਲ ਕਹਿਣ ਤੋਂ ਮੈਨੂੰ ਕੋਈ ਜਿਹੜਾ ਕਹਿ ਲਓ ਕੋਈ ਮੇਰੇ ਕੋਲ ਗੱਲ ਨਹੀਂ ਸੀ, ਕਿਉਂਕਿ ਹਰ ਪੰਜਾਬ ਦੇ ਵਿੱਚ, ਹਰ ਘਰ ਦੇ ਵਿੱਚ ਬੱਚੇ ਆ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਰੁਜ਼ਗਾਰ ਚਾਹੀਦਾ ਤੇ ਰੁਜ਼ਗਾਰ ਵੀ ਸਰਕਾਰੀ ਚਾਹੀਦਾ। ਤਾਂ ਫੇਰ ਮੈਂ ਔਰਤਾਂ ਨੂੰ, ਮੇਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਆਪਾਂ ਆਧਾਰ ਕਾਰਡ ਤੇ ਬੱਸਾਂ ਦੇ ਕਿਰਾਏ ਮਾਫ ਕਰਾਉਣ ਨੂੰ ਫਿਰਦੇ ਆ, ਜੇਕਰ ਇਹੀ ਸਾਡੀਆਂ ਸਰਕਾਰੀ ਬੱਸਾਂ ਦਾ ਪੱਧਰ ਉੱਚਾ ਚੱਕਿਆ ਜਾਵੇ, ਚੰਗੀ ਇਹਦੇ ਵਿੱਚ ਜਿਹੜਾ ਕਹਿ ਲਓ ਚੰਗੀ ਕਮਾਈ ਆਵੇ, ਤਾਂ ਇਹਦੇ ਵਿੱਚ ਸਾਡੇ ਜਿਹੜੇ ਬੱਚੇ ਆ ਉਹ ਯਾਦ ਰੱਖੋ ਕੰਡਕਟਰ ਲੱਗਣਗੇ, ਚੈਕਰ ਲੱਗਣਗੇ, ਡਰਾਈਵਰ ਲੱਗਣਗੇ ਕਿ ਇੱਕ ਬੱਸ ਤੇ ਲਗਭਗ ਪੰਜ ਜਣੇ ਜਿਹੜੇ ਕਹਿ ਲਓ ਪੰਜ ਜਣੇ ਨੌਕਰੀ ਉਹ ਕਰਦੇ ਆ।
ਤਾਂ ਇਹ ਨੌਕਰੀ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਜਾਣੀ ਆ ਰੋਡਵੇਜ ਬੱਸਾਂ ਤੇ। ਸਰਕਾਰੀ ਬੱਸਾਂ ਦੇ ਟਾਇਰ ਪਵਾਉਣ ਨੂੰ ਪੈਸੇ ਨਾ ਰਹੇ ਤਾਂ ਨੌਕਰੀਆਂ ਕਿੱਥੋਂ ਆਉਣਗੀਆਂ? ਇਹ ਗੱਲ ਯਾਦ ਰੱਖੋ। ਜਿਹੜਾ ਮੁਫਤ ਸਫ਼ਰ ਆ, ਜਿਹੜਾ ਮੁਫਤ ਸਫ਼ਰ ਚਾਹੇ ਕਿਸੇ ਨੇ ਚਲਾਇਆ ਤੇ ਜਿਹੜੀ ਅੱਜ ਇਹ ਪਹਿਲ ਦੇ ਰਹੇ ਆ, ਅੱਜ ਦੀ ਆਖੀ ਯਾਦ ਰੱਖੋ, ਇਹ ਬੱਸਾਂ ਕਬਾੜ ਦੇ ਵਿੱਚ ਵਿਕਣਗੀਆਂ। ਤੇ ਮੈਂ ਸਰਕਾਰ ਨੂੰ ਪੁੱਛਦਾ, ਸਰਕਾਰ ਜੀ ਤੁਸੀਂ ਦੱਸੋ, ਜਿਹੜੇ ਲੋਕ ਆ ਉਹ ਤਾਂ ਇੰਨੇ ਸਮਝਦਾਰ ਹੈ ਨਹੀਂ ਗੇ, ਕਮ ਸੇ ਕਮ ਮੁੱਖ ਮੰਤਰੀ ਤਾਂ ਸਮਝਦਾਰ ਬਣੇ, ਕਮ ਸੇ ਕਮ ਜਿਹੜਾ ਵਿੱਤ ਮੰਤਰੀ ਉਹ ਤਾਂ ਸਮਝਦਾਰ ਬਣੇ। ਕਿਉਂ ਤੁਸੀਂ ਪੰਜਾਬ ਦੀ ਬਰਬਾਦੀ ਠਾਉਣ ਤੇ ਲੱਗੇ ਹੋਏ ਹੋ? ਕਿਉਂ ਤੁਸੀਂ ਵੀ ਪੰਜਾਬ ਨੂੰ ਕੋਲਾ ਬਣਾਉਣ ਤੇ ਲੱਗੇ ਆ? ਓਏ ਇਹ ਚੰਦਨ ਆ, ਇਹ ਚੰਦਨ ਨੂੰ ਕੋਲਾ ਬਣਾ ਕੇ ਨਾ ਵੇਚੋ, ਤੁਹਾਡੇ ਅੱਗੇ ਬੇਨਤੀ ਆ। ਇਹਦਾ ਨੁਕਸਾਨ ਇਹ ਆ ਪੰਜਾਬ ਦੇ ਲੋਕੋ ਕਿ ਜੇ ਐਵੇਂ ਕੰਮ ਚੱਲਦਾ ਰਿਹਾ, ਸਾਫ਼ ਜਿਹੀ ਗੱਲ ਆ, ਆਉਣ ਵਾਲੀ ਸਰਕਾਰ ਨੂੰ ਵੀ ਇਹੀ ਕੰਮ ਕਰਨਾ ਪੈਣਾ, ਤਾਂ ਰੋਡਵੇਜ ਬੱਸਾਂ ਕਬਾੜ ਹੋ ਜਾਣਗੀਆਂ। ਔਰ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਆ, ਜਿਹੜੇ ਕੋਈ ਮੰਨ ਲਓ ਕਿਸੇ ਨੇ ਦੋ ਤਿੰਨ ਬੱਸਾਂ ਪਾਈਆਂ ਹੋਈਆਂ, ਉਹ ਵੀ ਸਾਈਡ ਤੇ ਹੋ ਜਾਣਗੇ। ਜਿਨ੍ਹਾਂ ਦੀ 400-400 ਬੱਸ, 500-500 ਬੱਸ, ਉਦਾਹਰਨ ਦੇ ਰਿਹਾ, ਜਿਨ੍ਹਾਂ ਦੀਆਂ 50-50, 60-60 ਬੱਸਾਂ ਚੱਲਦੀਆਂ, ਉਹਨਾਂ ਦਾ ਕੰਮ ਪਤਾ ਕੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ? ਤੁਸੀਂ ਨੋਟ ਕਰੋ, ਕੰਮ ਇਹ ਹੋਊਗਾ ਕਿ ਸਰਕਾਰੀ ਬੱਸਾਂ ਬੰਦ ਹੋਣਗੀਆਂ, ਤਾਂ ਜਿਹੜੇ ਧਨਾਢ ਲੋਕ ਹੋਣਗੇ ਉਹਨਾਂ ਦੀਆਂ ਬੱਸਾਂ ਚੱਲਦੀਆਂ ਹੋਣਗੀਆਂ। ਜਿੱਥੇ 20 ਰੁਪਏ ਕਿਰਾਇਆ ਲੱਗਦਾ ਸੀ, ਉੱਥੇ 60 ਰੁਪਏ ਕਿਰਾਇਆ ਲੱਗਿਆ ਕਰੂਗਾ, ਕਿਉਂਕਿ ਮਹਿੰਗਾਈ ਦਿਨੋਂ ਦਿਨ ਸਿਖਰਾਂ ਤੇ ਹੋ ਰਹੀ ਆ ਤੇ ਕਿਸੇ ਨੇ ਪੈਟਰੋਲ ਤਾਂ ਪਵਾਉਣਾ ਨਹੀਂ, ਕਿਸੇ ਨੇ ਕੱਖ ਨਹੀਂ ਕਰਨਾ, ਤੇ ਅਗਲਾ ਕਹੂਗਾ ਕਿ ਆਪਾਂ ਬੱਸ 'ਚ ਬਹਿ ਕੇ ਚੱਲਦੇ ਆਂ। ਹੁਣ ਜਦੋਂ ਬੱਸ 'ਚ ਬਹਿ ਕੇ ਚੱਲਣਗੇ ਤਾਂ ਫਿਰ ਕਿਰਾਇਆ ਵਧੂਗਾ। ਉਸ ਟਾਈਮ ਤੇ ਸਰਕਾਰੀ ਬੱਸਾਂ ਨਹੀਂ ਹੋਣਗੀਆਂ ਕਿ ਕੋਈ ਮਾੜਾ ਮੋਟਾ ਜਿਹੜਾ ਕਹਿ ਦਿੰਦੇ ਆਪਾਂ ਕਿ ਕੰਪੀਟੀਸ਼ਨ ਹੋਊਗਾ, ਕੋਈ ਕੰਪੀਟੀਸ਼ਨ ਨਹੀਂ ਹੋਣਾ। ਸਿੱਧੇ ਤੌਰ ਤੇ ਲੁੱਟ ਹੋਊਗੀ, ਤੁਹਾਡੀ ਲੁੱਟ ਪੂਰੀ ਹੋਊਗੀ। ਉਸ ਚੀਜ਼ ਦੇ ਜ਼ਿੰਮੇਦਾਰ ਸਰਕਾਰ ਤੇ ਤੁਸੀਂ ਲੋਕ ਹੋਵੋਗੇ। ਸਾਡੇ ਜਿਹੜੇ ਲੋਕ ਆ, ਮੈਂ ਪਿੰਡਾਂ ਦੀ ਗੱਲ ਕਰ ਰਹਾਂ, 80-40 ਰੁਪਏ ਕਿਰਾਇਆ ਨਹੀਂ ਭਰਦੇ, ਪਰ ਮਾਫੀ ਚਾਹੁੰਨਾ, ਕੁਝ ਪੰਜਾਬ ਦੇ ਕੁਝ ਪਿੰਡਾਂ ਦੇ ਵਿੱਚ ਇਹੋ ਜਿਹੇ ਲੋਕ ਬੈਠੇ ਆ ਜਿਹੜੇ 500-500 ਰੁਪਈਆ ਫੀਸ ਕਈ ਇਹੋ ਜਿਹੀਆਂ ਜਗ੍ਹਾ ਤੇ ਭਰ ਕੇ ਆਉਂਦੇ ਆ ਜਿੱਥੇ ਕੋਈ ਮੁੱਲ ਨਹੀਂ ਪੈਣਾ। ਸਾਡੇ ਜਿਹੜੇ ਕਹਿ ਲਓ ਪੰਜਾਬ ਦੇ ਲੋਕ ਆ, ਉਹ 40-50 ਰੁਪਈਏ ਬੱਸ ਦੇ ਦੇਣ ਲੱਗੇ ਗੱਲਾਂ ਕਰਦੇ ਆ ਕਿ ਜੀ ਅਸੀਂ ਐਂ ਕਿਵੇਂ ਕਰੀਏ, ਆਹ ਕਿਵੇਂ ਕਰੀਏ, ਪਰ ਉਹ ਨਸ਼ਾ ਖਾਣ ਵੇਲੇ 300-300, 400-400 ਰੁਪਈਆ ਉਹ ਕਰਦੇ ਆ। ਇਹ ਤੁਸੀਂ ਦੱਸੋ ਕਿ ਜਦੋਂ ਅਸੀਂ ਪੈਸਾ ਗੰਦੇ ਕੰਮਾਂ ਦੇ ਵਿੱਚ ਬਰਬਾਦ ਕਰੀ ਆਉਂਦੇ ਆ, ਤੇ ਜਿਹੜਾ ਪੈਸਾ ਤੁਸੀਂ ਭਰੋਗੇ ਉਹ ਸਾਡੇ ਖਜ਼ਾਨੇ 'ਚ ਜਾਣਾ। ਸਰਕਾਰੀ ਬੱਸਾਂ ਨੂੰ ਘਾਟੇ ਦੇ ਵਿੱਚ ਤੁਸੀਂ ਲਿਆ ਰਹੇ ਆ, ਇਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ। ਬਿਜਲੀ ਡਿਪਾਰਟਮੈਂਟ ਔਰ ਬੱਸ ਡਿਪਾਰਟਮੈਂਟ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਇਹਦੀ ਨਿਲਾਮੀ ਲੱਗੀ, ਜੇ ਨਾ ਇਹ ਕਬਾੜ ਦੇ ਵਿੱਚ ਵਿਕਿਆ, ਤਾਂ ਮੈਨੂੰ Vishavdeep Fazilka ਨਾ ਕਹੋ ਜੇ। ਤੇ ਮੈਂ ਫਿਰ ਤੋਂ ਸਰਦਾਰ ਭਗਵੰਤ ਮਾਨ ਨੂੰ ਬੇਨਤੀ ਕਰਦਾ, ਇਹ 450 ਕਰੋੜ ਰੁਪਏ ਦੇ ਵਿੱਚ ਬਹੁਤ ਨੌਜਵਾਨਾਂ ਨੂੰ ਬੱਸ ਮਹਿਕਮੇ ਦੇ ਵਿੱਚ ਨੌਕਰੀਆਂ ਮਿਲ ਜਾਣਗੀਆਂ, ਪਰ ਤੁਸੀਂ ਨੌਕਰੀਆਂ ਨਹੀਂ ਦੇ ਰਹੇ, ਉਲਟਾ ਪ੍ਰਾਈਵੇਟ ਸਿਸਟਮ ਨੂੰ ਜਿਹੜਾ ਕਹਿ ਲਓ ਲਿਆ ਕੇ ਖੁਸ਼ ਆ। ਪ੍ਰਾਈਵੇਟ ਸਿਸਟਮ ਆ ਜਿਹੜਾ, ਉਹਨੂੰ ਲਿਆ ਕੇ ਤੁਸੀਂ ਖੁਸ਼ ਹੋ ਰਹੇ ਆ। ਤੁਸੀਂ ਸਰਕਾਰੀ ਸਿਸਟਮ ਨਹੀਂ ਕਰਕੇ ਖੁਸ਼, ਪ੍ਰਾਈਵੇਟ ਕਰਕੇ ਖੁਸ਼ ਆ। ਤੇ ਤੁਸੀਂ ਪਹਿਲ ਕਿਹਨੂੰ ਦੇ ਰਹੇ ਆ? ਪ੍ਰਾਈਵੇਟ ਸਿਸਟਮ ਨੂੰ। ਜਾਂ ਤਾਂ ਤੁਸੀਂ ਸੋਚਦੇ ਹੀ ਨਹੀਂ ਗੇ, ਜਾਂ ਸੋਚਣ ਦਾ ਤੁਹਾਡੇ ਕੋਲ ਸਮਾਂ ਹੀ ਨਹੀਂ ਰਿਹਾ, ਤੇ ਜਾਂ ਸਿੱਧੇ ਤੌਰ ਤੇ ਤੁਸੀਂ ਗੁਲਾਮ ਹੋ ਚੁੱਕੇ ਆ ਕੇਜਰੀਵਾਲ ਦੇ, ਤੇ ਕੇਜਰੀਵਾਲ ਆਪੇ ਜਿਹਦਾ ਹੋਇਆ ਫਿਰਦਾ ਹੋਊਗਾ, ਹੋਇਆ ਫਿਰਦਾ ਹੋਊਗਾ। ਪਰ ਇਹਦੇ ਨਾਲ ਪੰਜਾਬ ਨੂੰ ਯਾਦ ਰੱਖੋ ਕਿ ਜਿਹੜਾ ਘਾਟਾ ਚੰਦਨ ਨੂੰ ਕੋਲਾ ਬਣਾ ਕੇ ਵੇਚਿਆ ਜਾ ਰਿਹਾ, ਚੰਦਨ ਨੂੰ ਕੋਲਾ, ਤੇ ਇਹ ਜਿਹੜਾ ਚੰਦਨ ਨੂੰ ਕੋਲਾ ਬਣਾ ਬਣਾ ਵੇਚਣਾ, ਇਹਦੇ ਹਰਜਾਨੇ ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਤੁਸੀਂ ਕਰੋੜਾਂ ਦੇ ਮਾਲਕ ਤਾਂ ਬਣ ਸਕਦੇ ਆ, ਪਰ ਅਫਸੋਸ ਇਸ ਗੱਲ ਦਾ ਮੈਂ ਕਈ ਵਾਰ ਕਿਹਾ ਕਿ ਜਦੋਂ ਪਤੀਲੀ ਮਾਂਜੀ ਜਾਵੇ, ਉੱਥੇ ਕੜਛੀ ਮਾਂਜੀ ਜਾਂਦੀ ਆ, ਜਿੱਥੇ ਬਾਟੀ ਮਾਂਜੀ ਜਾਵੇ, ਉੱਥੇ ਚਮਚਾ ਮਾਂਜਿਆ ਜਾਂਦਾ। ਪੰਜਾਬ ਪਤੀਲੀ ਆ ਤੇ ਪੰਜਾਬ ਦੇ ਲੋਕ ਬਾਟੀਆਂ, ਔਰ ਜਿਹੜੇ ਇਹਨਾਂ ਨੂੰ ਖਾਲੀ ਕਰਨ ਵਾਲੇ ਕੜਛੀਆਂ ਤੇ ਚਮਚੇ, ਉਹ ਸਾਡੇ ਨਾਲ ਮਾਂਜੇ ਜਾਣਗੇ। ਯਾਦ ਰੱਖੋ, ਇਤਿਹਾਸ ਗਵਾਹ ਆ। ਤੁਹਾਡੇ ਘਰਾਂ 'ਚ ਭਾਂਡੇ ਪਏ ਆ, ਚਮਚਾ ਬਾਟੀ ਇਕੱਠੀ ਮਾਂਜੀ ਜਾਂਦੀ ਆ, ਚਾਹੇ ਉਹ ਪਿੱਤਲ ਦਾ ਹੋਵੇ, ਚਾਹੇ ਚਾਂਦੀ ਦਾ, ਚਾਹੇ ਸੋਨੇ ਦਾ, ਚਾਹੇ ਉਹ ਜਿਹੜਾ ਵੀ ਸਟੀਲ ਦਾ ਹੋਵੇ, ਚਾਹੇ ਲੋਹੇ ਦਾ ਹੋਵੇ, ਚਮਚਾ ਬਾਟੀ ਦੇ ਨਾਲ ਮਾਂਜਿਆ ਜਾਂਦਾ, ਕੜਛੀ ਪਤੀਲੀ ਦੇ ਨਾਲ ਮਾਂਜੀ ਜਾਂਦੀ ਆ। ਸਾਨੂੰ ਬਾਟੀਆਂ ਕੌਲੀਆਂ ਨੂੰ ਮਾਂਜੋਗੇ ਤਾਂ ਭਗਵੰਤ ਮਾਨ ਵਰਗੇ ਔਰ ਜਿਹੜੇ ਹੋਰ ਕਈ ਐਮਐਲਏ ਹਲਕਿਆਂ ਨੂੰ ਮਾਂਜੀ ਜਾਂਦੇ ਆ, ਸਾਡੇ ਨਾਲ ਮਾਂਜੇ ਜਾਓਗੇ। ਅੱਜ ਦੀ ਅੱਖ ਯਾਦ ਰੱਖੋ, ਝੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਪੰਜਾਬ ਦੇ ਲੋਕੋ, ਤੁਸੀਂ ਵੀ ਪੰਜਾਬ ਨੂੰ ਸੋਨੇ ਦੀ ਚਿੜੀ ਤਾਂ ਕਹਿੰਦੇ ਆ, ਪਰ ਇਹਨੂੰ ਕੋਲਾ ਬਣਾ ਕੇ ਰੱਖੀ ਜਾਂਦੇ ਤੁਸੀਂ, ਕੋਲਾ ਬਣਾ ਕੇ।